ਓਏ ਆਹ ਦੇਖੋ, ਸੂਟਾਂ ਰੇਟਾਂ 'ਚ ਪਾ ਤੇ ਪਟਾਕੇ, ਜਿਹੜੇ ਬਾਜ਼ਾਰ 'ਚ ਮਿਲਦੇ ਛੇ ਛੇ ਸੌ ਦੇ ਸੂਟ ਲੈ ਜਾਓ ਢਾਈ ਢਾਈ ਸੌ 'ਚ, ਢਾਈ ਢਾਈ ਸੌ 'ਚ, ਢਾਈ ਸੌ 'ਚ।
ਡਿਜ਼ਾਈਨ ਚੈੱਕ ਕਰੀ ਚੱਲੋ। ਆਹ ਦਾਜਵਰੀਆਂ ਦੇ ਕੱਪੜੇ ਟੌਪ ਕਲਾਸ, ਇੱਕ ਤੋਂ ਇੱਕ ਬੁਟੀਕ ਤੋਂ ਬੁਟੀਕ। ਰੇਟ ਕੋਈ ਸਾਢੇ ਤਿੰਨ ਸੌ, ਕੋਈ ਚਾਰ ਸੌ, ਕੋਈ ਪੰਜ ਸੌ, ਕਢਾਈਆਂ ਕੱਢੀਆਂ।
ਇਹ ਆਹ ਦੇਖੋ, ਤੁਸੀਂ ਚੈੱਕ ਕਰੋ, ਕੱਪੜੇ ਵੀ ਨਵੇਂ ਨਵੇਂ ਆ ਗਏ, ਡਿਜ਼ਾਈਨ ਵੀ ਨਵੇਂ ਨਵੇਂ ਆ ਗਏ, ਚੀਜ਼ਾਂ ਵੀ ਆ ਗਈਆਂ ਬੁਲਬੁਲ ਦੇ ਬੱਚਿਆਂ ਵਰਗੀਆਂ। ਉਹ ਵਿਆਹਾਂ ਦੇ ਦਿਨ ਚੱਲਦੇ ਆ, ਲੁੱਟਾਂ ਨਾ ਕਰਾਓ ਭੈਣੋ, ਆ ਜਾਓ Matu Shree Dastar, Baghapurana, Moga road.
ਆਹ ਚੱਕੋ ਜੀ, ਡਿਜ਼ਾਈਨ ਚੈੱਕ ਕਰ ਲਓ ਜੀ। ਸੂਟ ਪੂਰਾ ਹੈਵੀ ਆ, ਦੁਪੱਟਾ ਕਹਿੰਦਾ ਮੈਂ ਉਦੋਂ ਹੈਵੀ ਆ। ਚੈੱਕ ਕਰੋ ਵਰਕ, ਇੱਕ ਤੋਂ ਇੱਕ ਚੜ੍ਹਦੇ ਚੜ੍ਹਦਾ। ਬਾਜ਼ਾਰਾਂ ਦੇ ਵਿੱਚ ਭਾਅ ਪੁੱਛ ਲਿਓ ਕੀ ਕੀ ਰੇਟ ਹੈ, ਦੋ ਦੋ ਹਜ਼ਾਰ, ਪੱਚੀ ਪੱਚੀ ਸੌ, ਚੱਕੋ ਇੱਕ ਇੱਕ ਹਜ਼ਾਰ ਰੁਪਏ ਦਾ। ਡਿਜ਼ਾਈਨ ਚਾਹੇ ਬੁਟੀਕ ਲੈ ਲਓ, ਕੰਟਰਾਸਟ ਦੁਪੱਟੇ ਲੈ ਲਓ। ਚੈੱਕ ਕਰੋ ਜੀ, ਨੈਚੁਰਲ ਕਰੇਪ ਦਾ ਬੇਸ ਆ, ਹੈਂਡ ਵਰਕ ਕੀਤਾ ਸੂਟ ਪੱਚੀ ਸੌ, ਛੱਬੀ ਸੌ ਬਾਜ਼ਾਰਾਂ 'ਚ ਭਾਅ, ਚੱਕੋ ਬਾਰਾਂ ਸੌ ਪਚੱਤਰ ਰੁਪਏ ਦਾ।
ਉਹ ਦੇਖੋ, ਕਹਿੰਦੇ ਲੋਹੜੀ ਦਾ ਤਿਉਹਾਰ ਆ ਗਿਆ, ਭੈਣਾਂ ਭਰਾਵਾਂ ਨੇ ਲੋਹੜੀ ਵੀ ਪਾਉਣੀ ਆ, ਮੇਲੇ ਵੀ ਲਾਉਣੇ ਆ ਘਰ ਦੇ ਵਿੱਚ। ਆ ਲੋਹੜੀ ਦੇ ਤਿਉਹਾਰ ਤੇ ਵੀ ਲਾਤਾ ਵੱਡਾ ਪਟਾਕਾ ਵੀ ਹਰ ਇੱਕ ਦੇ ਘਰ Matu Shree Dastar ਦੇ ਜਾਣਗੇ ਸੂਟ। ਪੰਜਾਹ ਹਜ਼ਾਰ ਦਾ ਕੱਪੜਾ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ ਲੋਹੜੀ ਦੇ ਉੱਤੇ, ਸਿਰਫ ਵੀਹ ਹਜ਼ਾਰ 'ਚ ਲੈ ਜਾਓ। ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ 'ਚ ਲੋਹੜੀ ਤੇ ਲਾਤਾ ਵੱਡਾ ਧਮਾਕਾ।
ਦੇਖੋ ਕਿੰਨਾ ਪਿਆਰਾ ਜਿਹਾ ਪੀਸ ਆ, ਬਾਟਮ ਚੈੱਕ ਕਰ ਲਓ, ਕ੍ਰਸ਼ ਸ਼ਿਮਰ ਤੇ ਬਣਿਆ, ਦੁਪੱਟਾ ਪਿਓਰ ਚਨੌਣ ਦਾ। ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ, ਇੱਥੋਂ ਲੈ ਜਾਓ ਪੰਦਰਾਂ ਸੌ, ਸਤਾਰਾਂ ਸੌ ਦੇ ਵਿੱਚ ਲੈ ਜਾਓ ਜੀ।
ਦੇਖੋ ਜੀ, ਆਹ ਦੇਖੋ ਫੈਂਟਾ ਕਲਰ ਆ ਗਿਆ, ਕਹਿੰਦੇ ਔਰੇਂਜ ਕਲਰ ਲੈਣਾ ਆ ਵੀ ਤੁਹਾਨੂੰ ਅਸੀਂ ਦੇ ਦਾਂਗੇ। ਚਾਹੇ ਤੁਸੀਂ ਜਾਗੋ ਤੇ ਜਾਣਾ, ਚਾਹੇ ਤੁਸੀਂ ਪਾਰਟੀਆਂ ਤੇ ਜਾਣਾ, ਚਾਹੇ ਦੇਣ ਲੈਣ ਕਰਨਾ, ਚਾਹੇ ਤੁਸੀਂ ਲੈਣਾ ਆਪਣੇ ਸੋਹਣੇ ਸੋਹਣੇ ਸੂਟ, ਸਾਡੇ ਕੋਲ ਹਰ ਤਰ੍ਹਾਂ ਦੇ ਸੂਟ ਮਿਲ ਜਾਣੇ ਆ। ਦੇਖੋ, ਢਾਈ ਸੌ ਰੁਪਏ ਤੋਂ ਸੂਟ ਸ਼ੁਰੂ ਕਰਦੇ ਆ, ਭਾਵੇਂ ਪੱਚੀ ਤੀਹ ਹਜ਼ਾਰ ਤੱਕ ਲੈ ਜਾਓ। ਬਾਜ਼ਾਰ ਜਾ ਕੇ ਰੇਟ ਪਤਾ ਕਰੋ, ਹੈਵੀ ਸੂਟ ਆ, ਹੈਵੀ ਦੁਪੱਟੇ ਆ। ਪੰਜ ਹਜ਼ਾਰ ਦਾ ਸੂਟ ਇੱਥੇ ਤੁਹਾਨੂੰ ਅਸੀਂ ਦੇ ਦੇਣਾ ਪੱਚੀ ਸੌ ਰੁਪਏ ਦਾ। ਆਹ ਦੇਖੋ ਘੇਰੇ ਦੇਖੋ, ਸ਼ੀਸ਼ੇ ਲੱਗੇ ਆ, ਹੈਵੀ ਚੀਜ਼ਾਂ, ਵੈਡਿੰਗ ਚੀਜ਼ਾਂ ਆ ਗਈਆਂ। ਦੇਖੋ ਸਾਰੀਆਂ ਸੋਹਣੀਆਂ ਚੀਜ਼ਾਂ, ਬਾਜ਼ਾਰ 'ਚ ਪੈਂਹਠ ਸੌ ਰੁਪਈਆ, ਸਾਡੇ ਕੋਲ ਆ ਜਾਓ ਤਿੰਨ ਹਜ਼ਾਰ ਰੁਪਏ ਦਾ ਸੂਟ ਲੈ ਜਾਓ। ਪਹੁੰਚਿਆਂ ਦੇ ਵੀ ਕੰਮ, ਬਾਹਾਂ ਤੇ ਵੀ ਕੰਮ, ਪ੍ਰੋਪਰ ਹੈਵੀ ਪੀਸ ਤੁਹਾਨੂੰ ਅਸੀਂ ਦੇ ਰਹੇ ਆ।
ਆਹ ਚੱਕੋ ਜੀ, ਧੁੰਦਾਂ ਪੈਂਦੀ ਠੰਡ ਦੇ ਵਿੱਚ ਗਰਮ ਸੂਟ ਲੈ ਕੇ ਆ ਗਏ ਆ। All over suit pure alpine ਦਾ, ਬਾਜ਼ਾਰਾਂ 'ਚ ਸੱਤ ਸੌ ਦਾ ਇੱਕ, ਇੱਥੋਂ ਲੈ ਜਾਓ ਸੱਤ ਸੌ ਦੇ ਦੋ। ਰੰਗ, ਡਿਜ਼ਾਈਨ, ਕਲਰ ਜਿੰਨੇ ਮਰਜ਼ੀ ਲੈ ਲਓ, ਕਲਰਾਂ ਦੇ ਵਿੱਚ ਕਮੀ ਨਹੀਂ।
ਓਏ ਆਹ ਦੇਖੋ, ਜਿਹੜੇ ਸੱਤ ਸੱਤ ਹਜ਼ਾਰ ਦੇ ਲੈਣੇ ਹੋ ਬਾਜ਼ਾਰ 'ਚ ਸੂਟ, ਇੱਥੋਂ ਲੈ ਜਾਓ ਪੈਂਤੀ ਸੌ ਰੁਪਏ ਦਾ ਸੂਟ, ਹੈਵੀ ਦੁਪੱਟੇ ਦੇ ਰਹੇ ਆ। ਜਿਹੜੇ ਭੈਣ ਭਰਾ ਕੈਨੇਡਾ ਤੋਂ ਆ ਰਹੇ ਆ, ਅਮਰੀਕਾ ਤੋਂ ਆ ਰਹੇ ਆ, ਇੰਗਲੈਂਡ ਤੋਂ, ਯੂਰਪ ਤੋਂ, ਨਿਊਜ਼ੀਲੈਂਡ, ਆਸਟ੍ਰੇਲੀਆ, ਆ ਜਾਓ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ, ਵੈਲਵਟ ਦੇ ਉੱਤੇ ਲਾਈਆਂ ਆ ਅੰਬੀਆਂ ਬੂਟੀਆਂ, ਘੇਰਾ ਦੇਖੋ, ਦੁਪੱਟਾ ਦੇਖੋ, ਪਹੁੰਚਿਆਂ ਦੇ ਕੰਮ ਦੇਖੋ। ਉਹ ਲੈ ਜਾਓ ਸਿਰਫ ਅਠਾਈ ਸੌ ਪੰਜਾਹ ਰੁਪਏ ਦਾ ਸੂਟ। ਰੈੱਡ ਸੂਟ ਕਹਿੰਦੇ ਸਾਨੂੰ ਚਾਹੀਦਾ, ਰੈੱਡ ਸੂਟ ਹੈਵੀ, ਏਦਾਂ ਦਾ ਡਿਜ਼ਾਈਨ ਬਾਜ਼ਾਰ 'ਚ ਜਾ ਕੇ ਪਤਾ ਕਰੋ, ਕੋਈ ਸੱਤ ਹਜ਼ਾਰ ਮੰਗੀ ਜਾਂਦਾ, ਕੋਈ ਅੱਠ ਹਜ਼ਾਰ ਮੰਗੀ ਜਾਂਦਾ, ਹੈਵੀ ਸੂਟ ਦੇ ਰਹੇ ਆ ਚਾਰ ਹਜ਼ਾਰ ਰੁਪਏ ਚ।
ਆ ਪੰਦਰਾਂ ਸੌ ਪਚਾਨਵੇਂ ਦਾ ਪੈਪਲਨ ਸਟਾਈਲ ਹੈ, ਜੋ ਰੇਟ ਅਸੀਂ ਦੇ ਰਹੇ ਹਾਂ, ਰੈਡੀਮੇਡ ਕੁਆਲਿਟੀ ਅਸੀਂ ਦੇ ਰਹੇ ਹਾਂ। ਮੈਂ ਕਹਿੰਦਾ ਕਿਤੋਂ ਵੀ ਇਹ ਭਾਅ ਨਹੀਂ ਮਿਲਣਾ। ਪੱਚੀ ਸੌ ਦੀ ਡਰੈਸ, ਕੋਈ ਛੱਬੀ ਸੌ ਦੀ ਡਰੈਸ, ਪੂਰਾ ਵਰਕ ਕੀਤਾ ਹੋਇਆ। ਐਤਕੀ ਬੱਚਿਆਂ ਨੂੰ ਵੀ ਖੁਸ਼ ਕਰ ਦੇਣਾ ਆ। ਜਿਹੜੇ ਰੇਟ ਅਸੀਂ ਦੇ ਰਹੇ ਆ, ਚੈਲੰਜ ਕਰਕੇ ਕਹਿੰਦੇ ਆ ਵੀ ਨਵੇਂ ਸਾਲ ਤੇ ਜੋ ਅਸੀਂ ਬਾਈ ਬਾਈ ਸੌ, ਦੋ ਦੋ ਹਜ਼ਾਰ ਚ ਡਰੈਸਾਂ ਦੇਤੀਆਂ ਤੁਹਾਨੂੰ, ਇਹ ਤਾਂ ਰੈਂਟ ਤੇ ਵੀ ਨਹੀਂ ਮਿਲਦੀਆਂ।
ਆਹ ਚੀਜ਼ਾਂ ਚੈੱਕ ਕਰੋ, ਹੋਰ ਹੈਵੀ ਚੀਜ਼ ਆ ਗਈ। ਫਰੰਟ ਦੇਖੋ, ਬੈਕ ਦੇਖੋ, ਆਹ ਘੇਰੇ ਤੇ ਲਾਟੂ ਜਿਹੇ ਲੱਗੇ ਦੇਖੋ, ਆਹ ਤੁਸੀਂ ਦੇਖੋ ਪੂਰਾ ਟੌਪ ਉੱਤੇ ਕੰਮ ਹੋਇਆ। ਇਹ ਬਾਰਾਂ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਸ਼ਰਾਰਾ ਸੂਟ ਨਹੀਂ ਦੇਣਾ, ਸਾਡੇ ਕੋਲੋਂ ਲੈ ਜਾਓ ਪੰਜ ਹਜ਼ਾਰ ਚ। ਆਹ ਦੇਖੋ, ਉਧਰ ਵੀ ਸੋਹਣੀ ਚੀਜ਼ ਆ ਗਈ, ਕੋਈ ਬਾਰਾਂ ਮੰਗ ਰਿਹਾ, ਕੋਈ ਪੰਦਰਾਂ ਹਜ਼ਾਰ ਮੰਗ ਰਿਹਾ। ਦੇਖੋ ਇੱਥੇ ਆਉਣ ਦੇ ਫਾਇਦੇ ਪਤਾ ਕੀ ਆ, ਅਸੀਂ ਕੱਲੇ ਕੱਲੇ ਤੇ ਰੇਟ ਲਿਖ ਲਿਖ ਕੇ ਲਾਏ ਆ। ਬਾਰਾਂ ਪੰਦਰਾਂ ਹਜ਼ਾਰ ਵਾਲੀ ਡਰੈਸ ਤੁਹਾਨੂੰ ਸਿਰਫ ਪਚਵੰਜਾ ਸੌ ਦੇ ਦਿਆਂਗੇ। ਆਹ ਫਰੰਟ ਤਾਂ ਹੈਵੀ ਹੈਗਾ, ਆਹ ਪਹੁੰਚ ਦੇ ਕੰਮ ਤੁਸੀਂ ਦੇਖ ਲਓ, ਇੰਨਾ ਹੈਵੀ ਕੰਮ, ਏਦਾਂ ਦੇ ਡਿਜ਼ਾਈਨ।
ਦੇਖੋ ਜੀ, ਲਹਿੰਗਾ ਵੀ ਹੁਣ ਨਹੀਂ ਰਿਹਾ ਮਹਿੰਗਾ। ਨਵੇਂ ਸਾਲ ਤੇ ਵੈਲਵਟ ਦਾ ਲਹਿੰਗਾ ਚੈਲੰਜ ਕਰਕੇ ਦੇ ਰਹੇ ਆ ਪੈਂਤੀ ਸੌ ਰੁਪਏ ਦਾ, ਪੈਂਤੀ ਸੌ ਰੁਪਏ ਦਾ ਲੈ ਜਾਓ ਲਹਿੰਗਾ।
ਦੇਖੋ ਓਪਨ ਚੈਲੰਜ ਆ, ਬਾਜ਼ਾਰ 'ਚ ਜਾਓਗੇ ਅੱਠ ਹਜ਼ਾਰ ਤੋਂ ਘੱਟ ਲਹਿੰਗਾ ਨਹੀਂ ਦੇਣਾ ਕਿਸੇ ਨੇ, ਸਾਡੇ ਕੋਲ ਆ ਜਾਓ ਅੱਠ ਹਜ਼ਾਰ ਵਾਲਾ ਲਹਿੰਗਾ ਪੈਂਤੀ ਸੌ 'ਚ ਲੈ ਜਾਓ।
ਬਿਲਕੁਲ ਭਾਜੀ, ਆ ਲੈ ਕੇ ਲਾਤਾ, ਕਈਆਂ ਨੂੰ ਲੱਗਦਾ ਹੋਣਾ ਬੋਲੀ ਜਾਂਦੇ ਆ, ਰੇਟ ਦਿੰਦੇ ਕੋਈ ਨਹੀਂ, ਦੁਕਾਨਾਂ ਤੇ ਜਾਂਦੇ ਆ। ਭਾਜੀ ਆਮ ਦੁਕਾਨ ਨਹੀਂ ਹੈਗੀ, Matu Shree Dastar ਮੋਗਾ ਰੋਡ ਤੇ ਬ੍ਰਾਂਡ ਆ। ਪੈਂਤੀ ਸੌ ਨੜਿਨਵੇਂ ਲੈ ਕੇ ਲਾਇਆ। ਲਹਿੰਗੇ ਦਾ ਸਾਈਜ਼ ਚੈੱਕ ਕਰ ਲਓ, ਚੋਲੀ ਤੇ ਹੈਂਡ ਵਰਕ ਚੈੱਕ ਕਰ ਲਓ।
ਪੂਰੇ ਘੇਰੇ ਹੈਵੀ, ਡਿਜ਼ਾਈਨ ਹੈਵੀ, ਮਤਲਬ ਆ ਜਾਓ ਸਾਰਿਆਂ ਦੇ ਵੱਡੇ ਫਾਇਦੇ। ਤੁਸੀਂ ਇੱਥੇ ਆਉਣਾ, ਤੁਸੀਂ ਚਾਹੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਜਦੋਂ ਬੱਸ ਸਟੈਂਡ ਤੇ ਜਾਓਗੇ ਉੱਥੋਂ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਆ। ਰਿਕਸ਼ੇ ਵਾਲੇ ਭਰਾ ਨੂੰ ਤੁਸੀਂ ਇੱਕ ਰੁਪਈਆ ਵੀ ਨਹੀਂ ਦੇਣਾ, ਰਿਕਸ਼ੇ 'ਚ ਬੈਠ ਕੇ ਆ ਜਾਓ, ਸ਼ਾਪਿੰਗ ਕਰੋ ਤੇ ਵਾਪਸ ਚਲ ਜਾਓ, ਬਿਲਕੁਲ ਫ੍ਰੀ ਸਰਵਿਸ ਆ। ਕੱਪੜਾ ਵੀ ਸਸਤਾ, ਸਰਵਿਸ ਵੀ ਪੂਰੀ ਆ, ਸਟਾਫ ਵੀ ਪੜ੍ਹਿਆ ਲਿਖਿਆ, ਪਾਰਕਿੰਗ ਵੀ ਖੁੱਲ੍ਹੀ ਡੁੱਲੀ, ਹੋਰ ਕੀ ਚਾਹੀਦਾ ਬਾਈ?
ਬਿਲਕੁਲ ਭਾਜੀ, ਦੇਖੋ ਭੈਣਾਂ ਦੇ ਤਾਂ ਫਾਇਦੇ ਕਰਤੇ ਆ, ਪਰ ਵੀਰ ਭਰਾਵਾਂ ਦੇ ਵੀ ਬਹੁਤ ਵੱਡੇ ਇੱਥੇ ਫਾਇਦੇ ਹੋਈ ਜਾਂਦੇ ਆ। ਜਿਹੜਾ ਦਸ ਪੰਦਰਾਂ ਹਜ਼ਾਰ ਦਾ ਟੂ ਪੀਸ ਕੋਟ ਪੈਂਟ ਬਣਦਾ, ਉਹ ਉਨੱਤੀ ਸੌ ਪਚਾਨਵੇਂ ਚ ਦੇਈ ਜਾਂਦੇ ਆ। ਜਿਹੜਾ ਪੰਦਰਾਂ ਸੋਲਾਂ ਦਾ ਬਣਦਾ ਥ੍ਰੀ ਪੀਸ ਕੋਟ ਪੈਂਟ, ਉਹ ਸੈਂਤੀ ਸੌ ਸੱਠ ਰੁਪਏ ਦਾ ਦੇਈ ਜਾਂਦੇ, ਵਿੱਚ ਸਟਿਚਿੰਗ, ਵਿੱਚ ਕੱਪੜਾ ਪਾ ਕੇ। ਦੇਖੋ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਦੇ ਵਿੱਚ ਵੀ ਵੱਡੇ ਫਾਇਦੇ ਆ। ਕੰਬਲ, ਰਜਾਈਆਂ ਲੈਣੀਆਂ ਤੁਸੀਂ, ਚਾਦਰਾਂ ਲੈਣੀਆਂ, ਮਤਲਬ ਕਿ ਆਲ ਇਨ ਵਨ ਮਾਲ ਹੈ। ਬਾਘਾ ਪੁਰਾਣੇ ਆਉਣਾ ਤੁਸੀਂ, ਮੋਗਾ ਰੋਡ ਤੇ ਆਉਣਾ। ਇੱਕ ਵਾਰੀ ਤੁਸੀਂ ਆ ਕੇ ਵੇਖੋ, ਕੁਆਲਿਟੀ ਚੈੱਕ ਕਰੋ, ਰੇਟ ਚੈੱਕ ਕਰੋ, ਫਿਰ ਤੁਸੀਂ ਆਪ।
ਕੋਈ ਤੁਸੀਂ ਜਾਣਕਾਰੀ ਲੈਣੀ ਹੈ, ਕੋਈ ਮਨ 'ਚ ਸਵਾਲ ਆ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਫੋਨ ਕਰ ਸਕਦੇ ਆ।